ਮੇਰੇ ਖਿਆਲ ਦੇ ਵਿੱਚ ਤੁਸੀਂ ਪੰਜਾਬ ਦੇ ਪਹਿਲੇ ਲੋਕ ਹੋ ਜਿਹੜੇ ਇਸ ਦਫ਼ਤਰ ਦੀ ਦੇੜੀ ਤੱਕ ਪਹੁੰਚੇ ਅੱਜ ਤੱਕ ਇਸ ਦਫ਼ਤਰ ਨੂੰ ਪੰਜਾਬ ਦੀ ਜਨਤਾ ਲੱਭ ਨਹੀਂ ਸਕੀ ਆਪਾਂ ਅੱਜ ਸਿਆਹ ਦੇ ਚੇਅਰਮੈਨ ਦੇ ਕੰਪਲੈਕਸ ਦੇ ਵਿੱਚ ਹੈ ਇਹ ਉਹ ਜਗ੍ਹਾ ਜਿੱਥੇ ਥੱਲੇ ਤੁਸੀਂ ਜਿੰਨਾ ਮਰਜ਼ੀ ਲੜਦੇ ਹੋ ਜਿੰਨਾ ਮਰਜ਼ੀ ਤੁਸੀਂ ਵਿਰੋਧ ਕਰਦੇ ਹੋ ਪਰ ਇਹ ਸ਼ੀਸ਼ਿਆਂ ਵਾਲੇ ਕਮਰਿਆਂ ਵਿੱਚ ਬੈਠ ਕੇ ਨਾ ਥੋਡੇ ਇਤਰਾਜ਼ ਥੋਡੇ ਵਿਰੋਧ ਥੋਡੀ ಗ್ರಾಮ ਸਭਾ ਦੇ ਮਤੇ ਥੋਡੀਆਂ ਪੰਚਾਇਤਾਂ ਦੇ ਮਤੇ ਥੋਡੇ ਜਜ਼ਬਾਤ ਥੋਡੀ ਧਰਤੀ ਦੀ ਹਕੀਕਤ ਜੋ ਤੁਸੀਂ ਸਵਾਲ ਪੁੱਛੇ ਉਹ ਕਾਰਪੋਰੇਟ ਦਾ ਝੂਠ ਜੋ ਤੁਸੀਂ ਨੰਗਾ ਕੀਤਾ ਹੋਵੇ ਉਹ ਇਹ ਥੋਡੀ ਹਰ ਇੱਕ ਚੀਜ਼ ਨੂੰ ਇੱਥੇ ਰੱਦੀ ਦੇ ਵਾਂਗੂ ਡਸਟਬਿਨ ਚ ਵਿਸਰਟ ਦੰਨੇ ਆ ਕਾਰਪੋਰੇਟ ਜਗਤ ਦੇ ਸਕੇ ਬਣ ਜਾਂਦੇ ਆ ਮੋٹے ਮੋٹے ਪੈਸੇ ਲੈਣੇ ਆ ਇਹ ਸ਼ੀਸ਼ਿਆਂ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਤੁਹਾਡੀ ਕਿਸਮਤ ਦੇ ਵਿੱਚ ਪੋਲੂਸ਼ਨ ਲਿਖ ਦਿੰਨੇ ਆ ਇਹ ਉਹ ਦਫਤਰ ਹੈ ਜੀ ਇਹਨੂੰ ਨਿਗਾਹ ਮਾਰ ਲਓ ਇੱਕ ਵਾਰ ਇਹਨੂੰ ਪੀਵੀਟੀਆਈ ਕਿਹਾ ਜਾਂਦਾ 81 ਸੈਕਟਰ ਹੈ ਇਹਨਾਂ ਦੀ ਇੱਕ ਸਬ ਬ੍ਰਾਂਚ ਚੰਡੀਗੜ੍ਹ ਦੇ ਵਿੱਚ ਆ ਉੱਥੇ ਜਿਹੜੀ ਰੈੱਡ ਕੈਟਾਗਰੀ ਦੇ ਵਿੱਚ 20 ਸ਼੍ਰੇਣੀ ਦੀ ਫੈਕਟਰੀ ਹੈ ਜਿਹੜੀ ਤੁਹਾਡੇ ਵਾਲੀ ਆ ਉਹਨੂੰ ਉੱਥੇ ਐਨਾਲਾਈਜ਼ ਕੀਤਾ ਜਾਂਦਾ ਏਆਈ ਰਿਪੋਰਟ एनवायरनमेंट इम्पैक्ट असेसमेंट स्टडी रिपोर्ट या स्टडी ड्राफ्ट नाम ਦਿੱਤਾ ਜਾਂਦਾ ਉਹਨੂੰ ਉਹ ਜਦੋਂ ਆਪਾਂ ਪਬਲਿਕ ਹੀਅਰਿੰਗ ਹੁੰਦੀ ਹੈ ਜਨਤਕ ਸੁਣਵਾਈ ਹੁੰਦੀ ਆ ਉਹਦੇ ਵਿੱਚ ਆਪਾਂ ਸਾਰੇ ਸਵਾਲ ਪੁੱਛਦੇ ਆ ਉਹ ਜਦੋਂ ਆਪਾਂ ਉਹਨਾਂ ਨੂੰ ਝੂਠਾ ਸਾਬਤ ਕਰਕੇ ਤੋੜ ਦਿੰਨੇ ਆ ਫਿਰ ਉਹ ਚੰਡੀਗੜ੍ਹ ਵਾਲੇ ਦਫ਼ਤਰ ਦੇ ਵਿੱਚ ਇਹਨਾਂ ਦੀਆਂ ਟੀਮਾਂ ਨੇ ਉਹ ਟੀਮਾਂ ਕਹਿਣ ਨੂੰ ਪੜੇ ਲਿਖੇ ਲੋਕ ਨੇ ਉਹ ਉਹਨਾਂ ਨੇ ਕੋਈ ਇੰਜੀਨੀਅਰ ਆ ਉਹਨਾਂ ਦੇ ਵਿੱਚ ਕੋਈ ਵਾਤਾਵਰਨ ਤੇ ਕੋਈ ਸਟੱਡੀ ਕਰੀ ਫਿਰਦਾ ਹੈ ਕੋਈ ਗ੍ਰੈਜੂਏਟ ਆ ਕੋਈ ਪੋਸਟ ਗ੍ਰੈਜੂਏਟ ਆ ਪਰ ਇਨਸਾਨੀ ਹੱਕਾਂ ਦੇ ਵਿੱਚ ਔਰ ਇਨਸਾਨੀ ਸਿਹਤ ਦਾ ਬਹੁਤ ਸੁਚੱਜੇ ਤਰੀਕੇ ਦੇ ਨਾਲ ਉਹ ਸੌਦਾ ਕਰਦੇ ਆ ਉੱਥੇ ਬਟ ਕੇ ਪੋਲੀਟੀਕਲੀ ਪ੍ਰੈਸ਼ਰ ਆਉਂਦਾ ਉੱਥੇ ਜਿਨ੍ਹਾਂ ਨੂੰ ਆਪਾਂ ਚੁਣ ਕੇ ਭੇਜਦੇ ਆ ਇਹ ਹੁਣ ਦੀ ਸਰਕਾਰ ਦੀ ਗੱਲ ਨਹੀਂ ਕੱਲੀ ਜੇ ਆਪਾਂ ਕਹੀਏ ਵੀ ਹੁਣ ਆਲੀ ਸਰਕਾਰ ਨਹੀਂ ਜਿੰਨੇ ਵੀ ਹੁਣ ਤੱਕ ਆਏ ਸਰਕਾਰ ਦੇ ਵਿੱਚ ਜਿਹੜੀ ਵੀ ਪਾਰਟੀ ਬੈਠੀ ਆ ਭਾਵੇਂ ਕੋਈ ਨੀਲੀ ਪੱਗ ਬੰਨੀ ਬੈਠੀ ਆ ਭਾਵੇਂ ਕੋਈ ਚਿੱਟੀ ਪੱਗ ਬੰਨੀ ਬੈਠੀ ਆ ਭਾਵੇਂ ਕਿਸੇ ਨੇ ਲਾਲ ਪੱਗ ਬੰਨੀ ਆ ਭਾਵੇਂ ਹੁਣ ਵਾਂਗੂ ਬਸੰਤੀ ਬੰਨੀ ਆ ਭਾਵੇਂ ਕੱਲੂ ਕੋਈ ਡੱਬੀਆਂ ਵਾਲਾ ਪਰਨਾ ਬਣ ਕੇ ਆ ਜਵੇ ਕੋਈ ਵੀ ਆ ਜਵੇ ਸਿਸਟਮ ਦੀ ਕਟਪੁਕਲੀ ਬਣ ਕੇ ਰਹਿ ਜਾਂਦਾ ਥੋੜੀਆਂ ਕਿਸਮਤਾਂ ਦੇ ਸੌਦੇ ਉੱਤੇ ਹੁੰਦੇ ਆ ਥੋੜੀ ਬੱਚਿਆਂ ਦੀ ਸਿਹਤ ਦੇ ਸੌਦੇ ਉੱਤੇ ਹੁੰਦੇ ਆ ਆਪਾਂ ਨੂੰ ਲੱਗਦਾ ਵੀ ਆਪਾਂ ਜਿੱਤ ਗਏ ਉਹਡੇ ਕਾਗਜ਼ਾਂ ਨੂੰ ਫੜ ਕੇ ਸਿੱਟ ਕੇ ਨਵੇਂ ਕਾਗਜ਼ ਵਿੱਚ ਜੋੜੇ ਜਾਂਦੇ ਆਂ ਪੰਜਾਬ ਦੀ ਧਰਤੀ ਦੇ ਨਾਲ ਪੰਜਾਬ ਦੇ ਪਾਣੀ ਦੇ ਨਾਲ ਪੰਜਾਬ ਦੀ ਹਵਾ ਦੇ ਨਾਲ ਪੰਜਾਬ ਦੀਆਂ ਨਸਲਾਂ ਨਾਲ ਪੰਜਾਬ ਦੀਆਂ ਫਸਲਾਂ ਦੇ ਨਾਲ ਰੱਜ ਕੇ ਧੋਖਾ ਕੀਤਾ ਜਾਂਦਾ ਐਲ ਆਰ ਰੰਗ ਦੀਆਂ ਬਿਲਡਿੰਗਾਂ ਦੇ ਵਿੱਚ ਬੈਠ ਕੇ ਪਹਿਲੇ ਲੋਕੋ ਤੁਸੀਂ ਜਿਹੜੇ ਇੱਥੇ ਤੱਕ ਪਹੁੰਚੇ ਆਂ ਅਸੀਂ ਪਿਛਲੇ 2 ਦਿਨ ਤੋਂ ਇੱਥੇ ਆ ਰਹੇ ਆਂ ਪੋਚਿਆ ਵੀ ਚੇਅਰਮੈਨ ਨੂੰ ਮਿਲਣਾ ਕਹਿੰਦੇ ਜੀ ਉਹ ਤਾਂ ਕਦੇ-ਕਦੇ ਆਉਨੇ ਆ ਕਦੇ-ਕਦੇ ਆਉਨੇ ਫਿਰ ਉਹ ਤਾਂ ਬੋਝ ਕਿਉਂ ਪਾਇਆ ਪੰਜਾਬ ਦੀ ਖਜ਼ਾਨੇ ਤੇ ਵੀ ਕਦੇ-ਕਦੇ ਆਉਨੇ ਉਹ ਹੁੰਦੇ ਨਹੀਂ ਇੱਥੇ ਪਹਿਲਾਂ ਅਸੀਂ ਇੱਕ ਵਾਰ ਆਕੇ ਗਏ ਜਦੋਂ ਰੂਚੀ ਦਾ ਪੇਪਰ ਮਿਲਦੀ ਗੱਲ ਸੀ ਤਨ ਭਾਗ ਤੁਹਾਡੇ ਜਿਹੜਾ ਦਹਲੀਜ਼ ਤੁਸੀਂ ਅੰਦਰ ਬੜੇ ਆਏ ਔਰ ਜਿਹੜਾ ਕਮਰਾ ਬਣਿਆ ਉਹ ਨਾ ਮਰੇ ਉੱਥੇ ਉੱਥੇ ਤੁਹਾਡਾ ਨਾਮ ਪਤਾ ਲਿਖ ਕੇ ਤੁਹਾਨੂੰ ਪਾਸ ਮਿਲਦਾ ਤਾਂ ਤੁਸੀਂ ਅੰਦਰ ਵੜ ਸਕਦੇ ਇੱਥੇ ਨਹੀਂ ਤੁਹਾਨੂੰ ਫੜ ਕੇ ਭਗਾ ਕੇ ਮਾਰਨਗੇ ਬਾਹਰ ਫਿਰ ਕਹਦੇ ਨੇ ਲੋਕਾਂ ਦੀ ਸਰਕਾਰ ਆਏ ਆ ਬਸ ਦੇਖੋ ਤਾਂ ਇੱਥੇ ਲਗਭਗ ਕੋਈ ਫੈਕਟਰੀ ਹੈਗੀ ਇੱਥੇ ਇੱਥੇ ਹੈਗਾ ਪੋਲੂਸ਼ਨ ਕਿਸੇ ਪਾਸੇ ਥੋੜੇ ਘਰਾਂ ਦੇ ਵਿੱਚ ਥਰਮਲ ਪਲਾਂਟਾਂ ਦੀ ਸੁਆ ਸੀਮੈਂਟ ਫੈਕਟਰੀਆਂ ਦੀ ਸੁਆ ਸੁਆ ਪੇਪਰ ਮਿਲਾਂ ਦੀ ਸੁਆਹ ਹਵਾ ਬਦਬੂ ਗੰਦਗੀ ਗੰਦਾ ਪਾਣੀ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨਪੁੰਸਕ ਥੋੜੇ ਬੱਚੇ ਮੰਦ ਬੁੱਧੀ ਥੋੜੇ ਬੱਚੇ ਬਿਮਾਰ ਥੋੜੇ ਬੱਚੇ ਆਂਤੜੀ ਰੋਗ ਥੋੜੇ ਬੱਚਿਆਂ ਨੂੰ ਮਾਨਸਿਕ ਰੋਗ ਥੋੜੇ ਬੱਚਿਆਂ ਨੂੰ ਆ ਦੇਖ ਲਓ ਕਿੱਥੇ ਬੈਠੇ ਆਰੇ ਅਸੀਂ ਤੁਰ ਕੇ ਆ ਰਹੇ ਹਾਂ ਉੱਥੋਂ ਨੰਗੇ ਧੜ ਇਹ ਸਿਰਫ ਸੰਕੇਤ ਐ ਇਹਨਾਂ ਨੂੰ ਵੀ ਬਸ ਹੁਣ ਬਹੁਤ ਹੋ ਗਿਆ ਸਾਡੇ ਬੱਚਿਆਂ ਦੇ ਨਾਲ ਧੱਕਾ ਪੰਜਾਬ ਦੀ ਧਰਤੀ ਨਾਲ ਧੱਕਾ ਬਹੁਤ ਹੋ ਗਿਆ ਜੇ ਅਸੀਂ ਅੱਜ ਇੱਥੇ ਆ ਕੇ ਬੈਠ ਕੇ ਚੁੱਪਚਾਪ ਬੈਠ ਸਕਦੇ ਨਾ ਤਾਂ ਕੱਲ ਉਹ ਅਸੀਂ ਇਸ ਤੋਂ ਅਗਲਾ ਕਦਮ ਵੀ ਪਟ ਸਕਦੇ ਹਾਂ ਠੀਕ ਹੈ ਜੀ ਗੱਲ ਹਾਂਜੀ ਬੋਲੋ ਜੀ ਹਾਂਜੀ JSW ਜੰਦਲ ਸਾਊਥ-ਵੈਸਟ ਗਰੁੱਪ ਸੇਮੈਂਟ ਫੈਕਟਰੀ ਲਾਉਣ ਲੱਗਿਆ ਤਲਵੰਡੀ ਅਕਲੀਆਂ ਤੇ ਆਉਟਾਂ ਵਾਲੀ ਪਿੰਡ ਜ਼ਿਲ੍ਹਾ ਮਾਨਸਾ ਵਿੱਚ ਤੇ ਲਾਉਣ ਕਿਵੇਂ ਲੱਗਿਆ ਪੂਰੇ ਧੱਕੇ ਦੇ ਨਾਲ ਕਾਨੂੰਨ ਨੂੰ ਛਿੱਕੇ ਟੰਗ ਕੇ ਪਿੰਡਾਂ ਦੇ ਪਿੰਡ ਲਕੋਤੇ ਧਾਰਮਿਕ ਸਥਾਨ ਲਕੋਤੇ ਜੋ ਉੱਥੇ ਦਾ ਇੰਡੈਕਸ ਹੈ ਏਅਰ ਕੁਆਲਿਟੀ ਦਾ ਉਹਨੂੰ ਲਕੋ ਲਿਆ ਜੋ ਉੱਥੇ ਪਹਿਲਾਂ ਸ਼ੋਰ ਪੋਲਿਊਸ਼ਨ ਹੈ ਆਵਾਜ਼ਾਈ ਦਾ ਪੋਲਿਊਸ਼ਨ ਹੈ ਉਹਨੂੰ ਕਾਗਜ਼ਾਂ 'ਚ ਖਤਮ ਕਰਤਾ ਕਿਹਦੇ ਸਾਰੇ ਖਤਮ ਕੀਤਾ ਆ ਜਿਹੜੇ ਲਾਲ ਬਿਲਡਿੰਗ 'ਚ ਬੈਠੇ ਆ ਇਹਨਾਂ ਦੇ ਸਿਰ ਤੇ ਏਰਲੇ ਹੋਏ ਆ ਇਹ ਲਾਲ ਬਿਲਡਿੰਗ ਜਿਹੜੇ ਬੈਠੇ ਆ ਨਾ ਅੰਦਰ ਅੰਦਰ ਵੜ ਕੇ ਦੇਖਿਓਗੇ ਕਦੇ ਤੁਸੀਂ ਆਉਂਗੇ ਤੁਸੀਂ ਸੋਚ ਨਹੀਂ ਸਕਦੇ ਕਿ ਕੀ ਸਿਸਟਮ ਹੈ ਤੁਸੀਂ ਤਾਂ ਬੀਬੀ ਸਾਰਾ ਦਿਨ ਸਵਾਬ ਮਾਂਜਦੀਆਂ ਰਹਿ ਜਾਂਦੀਆਂ ਘਰੇ ਕਦੇ ਥਰਮ ਪ੍ਰਾਣ ਦੀ ਸਵਾਤ ਤੁਸੀਂ ਪਹੁੰਚਦੀਆਂ ਕਦੇ ਆਪਣੇ ਬੱਚਿਆਂ ਨੂੰ ਪਹੁੰਚਦੀਆਂ ਕੀ ਕਿ ਕਰਦੀਆਂ ਤੁਸੀਂ ਅੱਜ ਬੜ ਕੇ ਦੇਖਿਓ ਅੰਦਰ ਥੱਲੇ ਫਰਸ਼ੇ ਦੇ ਵਿੱਚ ਨੂੰ ਮੂੰਹ ਦਿਖਦਾ ਐਨੀ ਸਾਫ਼ ਜਗ੍ਹਾ ਤੇ ਬੈਠ ਕੇ ਐਨੇ ਗੰਦੇ ਫੈਂਸਲੇ ਲੈ ਲੈਨੇ ਪੜੇ ਹੋਏ ਲਿਖੇ ਗਵਾਰ ਪੜੇ ਲਿਖੇ ਗਵਾਰ ਨੇ ਇਹ ਡੇਢ ਮਹੀਨਾ ਪਹਿਲਾਂ ਅਸੀਂ ਆਏ ਇੱਥੇ ਇੱਕ ਟੀਮ ਸੀ ਉਹਨੂੰ 4 ਸਵਾਲ ਪੁੱਛੇ ਬਚੁੱਪ ਉਹਨੂੰ ਪੁੱਛਿਆ ਵੀ ਤੇਰੀ ਸਟੱਡੀ ਆ ਇਹ ਵੀ ਆ ਚਾਰ ਸਵਾਲਾਂ ਦੇ ਜਵਾਬ ਦੇ ਦੇ ਤੂੰ ਪਹਿਲਾਂ ਉਹਨੂੰ ਪੁੱਛਿਆ ਵੀ ਤੁਹਾਨੂੰ ਭਾਸ਼ਾ ਕਿਹੜੀ ਸਮਝ ਆਉਂਦੀ ਆ ਪੰਜਾਬੀ ਹਿੰਦੀ ਉਰਦੂ ਜਾਂ ਇੰਗਲਿਸ਼ ਤੋ ਦੱਸ ਦੇ ਭਾਈ ਕਿਹੜੀ ਚ ਗੱਲ ਕਰਨੀ ਆ ਵੀ ਤੈਨੂੰ ਸਾਡੀ ਗੱਲ ਸਮਝ ਆ ਜਾਵੇ ਫੇਰ ਬਾਅਦ ਚ ਨਾ ਗਈ हमको ਸਮਝ ਨਹੀਂ ਆਇਆ ਇਹ ਸੰਘਰਸ਼ ਆ ਲਈ ਤੁਹਾਨੂੰ ਲੰਬਾ ਲੜਨਾ ਪੈਣਾ ਇਹ ਤਿਆਰੀ ਦੇ ਵਿੱਚ ਇਹ ਕਹਿੰਦੇ ਵੀ ਕੋਈ ਫਰਕ ਨਹੀਂ ਪੈਂਦਾ। ਜਿੱਥੇ ਪਹਿਲਾਂ 10 ਬੰਦਿਆਂ ਨੂੰ ਕੈਂਸਰ ਹੋ ਰਿਹਾ ਹੈ। 10 ਬੰਦਿਆਂ ਨੂੰ ਚਮੜੀ ਦੇ ਰੋਗ ਹੋ ਰਹੇ ਆ। ਉਥੇ 15 ਨੂੰ ਹੋ ਜਾਣਗੇ। ਮਰਤਾ ਰਹੀ ਹਾਂ। ਹੋਰ ਮਰ ਜੂਗੇ ਸਪੀਡ ਨਾਲ ਫਿਰ ਕੀ ਹੋ ਜਾਊਗਾ? ਸਾਡੇ ਚਮਕੌਰ ਸਾਹਿਬ ਦਾ ਇਹਨਾਂ ਨੇ 에ਅਰ ਕੁਆਲਿਟੀ ਇੰਡੈਕਸ ਚੈੱਕ ਕੀਤਾ। ਉਥੇ ਦਾ ਪਾਣੀ ਚੈੱਕ ਕੀਤਾ। ਇਨਾਂ ਦੀ EIA ਰਿਪੋਰਟ ਦੇ ਵਿੱਚ ਲਿਖਿਆ ਹੋਇਆ ਵੀ ਇੱਥੇ ਦਾ ਜਿਹੜਾ ਵਾਤਾਵਰਨ ਨਾ ਬਹੁਤ ਸਾਫ਼ ਆ ਤੇ ਜਿਹੜਾ ਪਾਣੀ ਆ ਉਹ ਏ ਗ੍ਰੇਡ ਦਾ ਵੀ ਬਹੁਤ ਵਧੀਆ ਪਾਣੀ ਆ ਤਾਂ ਕਰਕੇ ਕਹਿੰਦੇ ਅਸੀਂ ਇੱਥੇ ਪੋਲੂਸ਼ਨ ਵਾਲੀ ਫੈਕਟਰੀ ਲਾ ਸਕਦੇ ਆ ਕਿਉਂਕਿ ਜੇ ਪੋਲੂਸ਼ਨ ਹੋਊਗਾ ਤਾਂ ਇਨਾ ਫਰਕ ਨਹੀਂ ਪੈਣਾ ਲਓ ਦੱਸੋ ਆਹ ਪੈਰਾਮੀਟਰ ਨੇ ਇਹਨਾਂ ਦੇ ਤੇ ਆ ਪੜੇ ਲਿਖੇ ਗਵਾਰ ਉਹਦੇ ਪਰ ਹਰੇ ਪੰਜ ਨਾਲ ਸਾਈਨ ਕਰ ਦਿੰਨੇ ਆ ਠੀਕ ਹੈ ਹਲੇ ਹੋਰ ਬਹੁਤ ਵਿਚਾਰ ਨੇ ਫਿਰ ਕਮਾਲੂ ਟਾਇਰ ਫੈਕਟਰੀ ਆ ਗਈ ਅਰਬ ਕੰਟਰੀਆਂ ਦੇ ਵਰਤੇ ਹੋਏ ਟਾਇਰ ਲਿਆ ਕੇ ਸ਼ਰੇਆਮ ਫੂਕ ਰਿਹਾ ਤੇਲ ਗੱਡ ਰਿਹਾ ਆਇਰਨ ਗੱਡ ਰਿਹਾ ਉਹਦੀ ਸਵਾਹ ਬਣਾ ਰਿਹਾ ਲੋਕ ਮਰ ਰਹੇ ਬੱਚੇ ਛੋਟੇ ਛੋਟੇ ਬੱਚਿਆਂ ਦਾ ਨਾਮਾ ਹੋ ਗਿਆ ਬਜ਼ੁਰਗਾਂ ਦੀਆਂ ਅੱਖਾਂ ਜਾ ਰਹੀਆਂ ਨੇ ਜਾਨਵਰ ਮਰ ਰਹੇ ਆ ਉਥੇ ਦੀ ਖੇਤੀ ਮਾਰ ਰਹੀ ਆ ਪਰ ਮਜਾਲ ਵੀ ਇਹਨਾਂ ਦੇ ਫਰਕ ਪੈ ਜਿਵੇਂ ਮੱਛਾ ਵੀ ਆ ਬੈਠੇ ਨਹੀਂ ਬਾਈ ਜੀ ਬਜ਼ੁਰਗ ਆਹ ਦੇਖ ਲੋ ਚਮੜੀ ਦੇ ਰੋਗ ਹੋਏ ਹੋਏ ਡੱਬ ਖੜਪੀ ਹੋਈ ਪਈ ਐ ਇਸਕੇ ਆ ਆਪਦੇ ਇਹਨਾਂ ਦੇ ਮੱਛਰ ਵੀ ਲੱਗ ਜਵੇ ਲੜ ਜਵੇ ਜਦੇ ਬੱਚਿਆਂ ਨੂੰ ਲੈ ਕੇ ਜਾਂਦੇ ਹਸਪੀਟਲ ਦੇ ਵਿੱਚ ਬੇਟੇ ਕਾ ਬਲੱਡ ਟੈਸਟ ਕਰਵਾਉਣਾ کہیں ਡੇਂਗੂ ਨਾ ਹੋ ਜਾਏ ਤੇ ਅਸੀਂ ਜਾਨਵਰਾਂ ਅਸੀਂ ਇਨਸਾਨ ਨਹੀਂ ਸਾਡੇ ਬੱਚੇ ਉਹ ਹੱਕਦਾਰ ਨਹੀਂ ਅਸੀਂ ਪੰਜਾਬ ਦੇ ਨਹੀਂ ਹੈਗੇ ਇਹ ਬਹੁਤੇ ਪੰਜਾਬ ਦੇ ਨੇ ਹੱਦ ਲਾਈ ਭਈ ਇਹਨਾਂ ਨੇ ਸਾਰਾ ਇਲਾਕਾ ਖਿਲਾਫ ਸਾਰੀ ਇਹਨਾਂ ਦੀ EIA ਰਿਪੋਰਟਾਂ ਸਾਰੀਆਂ ਝੂਠ ਇੱਕ ਵੀ ਸਵਾਲ ਦਾ ਜਵਾਬ ਨਹੀਂ ਕੋਈ ਨੋਰਮਸ ਕੋਈ ਰੈਗੂਲੇਸ਼ਨਸ ਕੋਈ ਰੂਲਸ ਕੋਈ ਕਾਨੂੰਨ ਕੋਈ ਪੂਰਾ ਨਹੀਂ ਆ ਲਾਲ ਬਿਲਡਿੰਗ ਵਿੱਚ ਬੈਠੇ ਫਿਰ ਪਰਮਿਸ਼ਨਾਂ ਦੇਈ ਜਾਂਦੇ ਉਹਨਾਂ ਨੂੰ ਲਾਲੋ ਕਹਿੰਦੇ ਫੈਕਟਰੀਆਂ ਮਰਨ ਦੋ ਲੋਕਾਂ ਇੱਕ ਜੁਟ ਰਹੋ ਇਕੱਠੇ ਹੋ ਕੇ ਲੜੋ ਆ ਮਸਕਾਬਾਦ ਮੋਰਚਾ ਲੱਗਾ ਹੋਇਆ ਉਹਦੇ ਬਾਰੇ ਮੀਡੀਆ ਚ ਜਾਣਦੇ ਆ ਹੁਣ ਉਹ ਪੁਲਿਸ ਵਾਲੇ ਸੰਨ ਧਮਕੀ ਦੇਣ ਲੱਗੇ ਉੱਥੇ ਤਿੰਨ ਚਾਰ ਮੀਟਿੰਗਾਂ ਸਾਡੀਆਂ ਹੋਲੀਆਂ ਕਦੇ ਡੀਆਈਜੀ ਨਾਲ ਮੀਟਿੰਗ ਦੱਸੋ ਹੁਣ ਲੱਗਣੀ ਤਾਂ ਫੈਕਟਰੀ ਆ ਮੀਟਿੰਗ ਕਿਹਦੇ ਨਾਲ ਹੋਣੀ ਆ ਡੀਆਈਜੀ ਨਾਲ ਲਓ ਦੱਸੋ ਪੰਜਾਬ ਬਲੂ ਦਾ ਡੀਆਈਜੀ ਆ ਉਹ ਮੈਨੂੰ ਪੁੱਛਿਆ ਮੈਂ ਕਿਹਾ ਜੀ ਆਪਾਂ ਹੋਰ ਮੀਟਿੰਗ ਕਦ ਦੇ ਵਾਸਤੇ ਉਹ ਕਹਿੰਦੇ ਸਾਡੀ ਡਿਊਟੀ ਲੱਗੀ ਆ ਵੀ ਥੋੜਾ ਪ੍ਰਦੂਸ਼ਣ ਨਾਲ ਗਿਆ ਸੰਬੰਧ ਫਿਰ ਦੇਖਿਆ ਨਾਮ ਵੀ ਇਹਨਾਂ ਨੂੰ ਬੁਲਾਓ ਅਗਲੀ ਮੀਟਿੰਗ 'ਚ ਬੁਲਾਏ ਉਹਨਾਂ ਨੂੰ ਸਵਾਲਾਂ ਦੇ ਜਵਾਬ ਨਾ ਆਏ ਲੁਧਿਆਣੇ ਡੀਸੀ ਆਫਿਸ ਦੇ ਵਿੱਚ ਉਸ ਤੋਂ ਬਾਅਦ 4 ਦਿਨ ਬਾਅਦ ਫੋਨ ਕਰਦੇ ਆ ਵੀ ਤੁਸੀਂ ਜਿਹੜੇ ਚਮਕੌਰ ਸਾਹਿਬ ਮੋਰਚਲ ਨਹੀਂ ਫਿਰਦੇ ਆ ਵੀ ਉਹਨਾਂ ਉੱਪਰ ਤਾਂ ਪਰਚੇ ਦਰਜ ਹੋਏ ਹੋਵੇ ਬਹੁਤ ਹੋਏ ਵੇ ਕਨਾਂ ਵਿੱਚ 14 ਪਰਚੇ ਦਰਜ ਮੈਂ ਕਿਹਾ ਵੀ ਗਲਤ ਦੱਸਤਾ ਮੈਨੂੰ ਫੋਨ ਕੀਤਾ ਫਿਰ ਕਾਲ ਥਾਣੇਦਾਰ ਨੂੰ ਮੈਂ ਕਿਹਾ ਤੂੰ ਗਲਤ ਦਸੀ ਜਨਾ 14 ਨਹੀਂ ਹੋਏ ਵੀ 24 ਹੋਏ ਹੋਏ ਆ 24 ਹੋਲੇ ਆ ਗੰਦੇ ਸਿਸਟਮ ਦੀ ਪਦਾਸ਼ ਖੜੇ ਆਸੀਂ ਇੱਥੇ ਜ਼ਿੰਦਗੀਆਂ ਖਰਾਬ ਕੀਤੀਆਂ ਸਾਡੀਆਂ ਸ਼ਾਸਤ ਦੇ ਚਿਗਾਰ ਹੋਏ ਅਸੀਂ। ਅਕੜੇ ਆ ਜਮੂਰੇ। ਚੱਕੇ ਖੁੱਲ ਗਏ ਹੁਣ ਸਾਡੇ। ਕੀ ਡਰਾਪਾਂ? ਜੇਲ੍ਹਾਂ ਦਾ ਜਾਇਆਏ। ਕੱਟ ਲੀਆਂ। ਭੁਗਤ ਲੀਆਂ। ਜਿਹਨੂੰ ਦੇਖਿਆ ਗੁੱਟ ਕੈਰੇਕਟਰ ਬਣਾ ਦਿੰਨੇ ਆ। ਜਿਹਨੂੰ ਦੇਖਦੇ ਆ ਬੈਡ ਕੈਰੇਕਟਰ ਬਣਾ ਦਿੰਨੇ ਆ। ਜਿੰਨੀਆਂ ਕਿ ਕਿਤਾਬਾਂ ਇਹਨਾਂ ਨੇ ਪੜ੍ਹੀ ਹੋਈਆਂ ਨੇ ਉਹਨਾਂ ਨਾਲ ਵੱਧ ਕਿਤਾਬਾਂ ਮੈਂ ਜੇਲ੍ਹ 'ਚ ਬੈਠ ਕੇ ਪੜ੍ਹ ਲਈਆਂ। ਜਦੋਂ ਤੱਕ ਤੁਸੀਂ ਖੜੇ ਨਹੀਂ ਹੁੰਦੇ। ਇੱਕ ਜੁੱਟ ਨਹੀਂ ਹੁੰਦੇ ਯਾਦ ਰੱਖਿਓ ਤੁਸੀਂ ਕੀੜੇ ਮਕੌੜਿਆਂ ਵਾਂਗੂ ਮਰੋਗੇ ਇਹ ਯਾਦ ਰੱਖਿਓ ਪਰਵਾਹ ਨਾ ਕਰਿਓ ਜੇ ਆਪਣੇ ਬੱਚਿਆਂ ਨੂੰ ਬਚਾਉਣਾ ਹੈ